ਹੁਣ ਸਹੀ ਆ।
ਹਾਂਜੀ ਮੁੰਡਿਓ, ਬਾਕੀ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਮੇਲੇ ਤੇ ਤਵੀਆਂ ਮੁਕਾਬਲੇ ਵਾਲੇ ਤੇ। ਤੇ ਇਹ ਮੇਲਾ ਹੈਗਾ ਆਪਣਾ ਨੂਰ ਮਹਿਲ, ਜਿੱਥੇ ਪਿਛਲੀ ਵਾਰੀ ਟਰੈਕਟਰ ਲੈ ਗਏ ਸੀ, ਤੁਸੀਂ ਦੇਖਿਆ ਹੀ ਹੋਣਾ ਆ। ਤੇ ਟਰੈਕਟਰ ਤਾਂ ਹੁਣ ਆਪਣਾ ਖੜਾ ਆ, ਚਲੋ ਥੋੜਾ ਜਿਹਾ ਡਾਊਨ ਚੱਲਣ ਦਿਆ ਹੱਲੇ, ਕੰਮ ਕੋਈ ਨਹੀਂ ਕਰਾਵਾਂਗੇ ਇਸੇ।
ਡਾਊਨ ਨਹੀਂ ਚੱਲਦਾ, ਚੜ੍ਹਦੀ ਕਲਾ 'ਚ ਰਹਿਣਾ ਆਪਾਂ ਹਮੇਸ਼ਾ।
ਚੜ੍ਹਦੀ ਕਲਾ 'ਚ ਰਹਿ, ਉਹ ਤਾਂ ਚੜ੍ਹਦੀ ਕਲਾ 'ਚ ਹੀ ਰਹੀਦਾ ਉਦਾਂ।
ਹਾਂ
ਚਲੋ ਫੇਰ ਤੁਹਾਨੂੰ ਪਤਾ ਹੀ ਆ, ਮਾੜਾ ਮੋਟਾ ਕਿਤੇ ਬੰਦੇ ਦਾ ਹੋ ਜਾਂਦਾ। ਤੇ ਸੀਜ਼ਨ ਹੋਣ ਲੱਗਾ ਸ਼ੁਰੂ ਹੁਣ ਕਪੈਨ ਦਾ, ਤੇ ਉਹਦੇ ਥਰੂ ਪਾਇਆ ਕਰਾਂਗੇ ਹੁਣ ਬਲੌਗ ਬਲੂਗ ਸਾਰੇ।
ਹੂੰ
ਤੇ ਦੇਖਦੇ ਆ। ਬਾਕੀ ਹੁਣ ਅਸੀਂ ਚੱਲੇ ਆ, ਫਾਰਚੂਨਰ ਲਈ ਹੋਈ ਆ ਭਰਾ ਆਪਣੇ ਨੇ ਨਵੀਂ ਹੁਣ, ਤੇ ਇਹਦੇ 'ਚ ਚੱਲੇ ਆ।
ਚਲੋ ਫਿਰ
ਬਾਕੀ ਸ਼ੈਂਪੀ ਹੋਣੀ ਟੋਪੀ 'ਚ ਚੱਲੇ ਆ। ਚਲੋ ਕਰ ਸਟਾਰਟ, ਤੂੰ ਚਲਾਉਂ ਮੈਂ ਚਲਾਵਾਂ?
ਫੇਰ ਚਲਾਉਣਗੇ,
ਦੇਖ ਸਕਦੇ ਹੋ ਤੁਸੀਂ, ਸਾਊਂਡ ਗੱਡੀ ਦੀ ਪੂਰੀ ਓਕੇ ਆ।
ਤੁਹਾਨੂੰ ਪਿਕਅਪ ਵੀ ਦਿਖਾਵਾਂਗੇ ਰਾਹ 'ਚ।
ਦੇਖ ਸਕਦੇ ਕੰਡੀਸ਼ਨ ਗੱਡੀ ਦੀ, ਬਸ ਕਵਰ ਹੀ ਪੈਣ ਵਾਲੇ ਆ, ਬਾਕੀ ਸਾਰੀ ਗੱਡੀ ਓਕੇ ਰਿਪੋਰਟ ਆ ਪੂਰੀ।
ਬੜੋ ਬਾਈ, ਕਿਹਨੇ ਬਹਿਣਾ? ਆਪਾਂ ਤਾਂ ਬਹਿ ਗਏ। ਪਿੱਛੇ ਕਿੰਨੇ?
ਬਾਕੀ ਸੱਚ ਸ਼ੀਸ਼ਾ ਡਾਊਨ ਕਰੀ, ਸ਼ੀਸ਼ਾ ਡਾਊਨ ਕਰੀ। ਅੱਜ ਘਾਹ ਸਾਡੇ ਦਾ ਅੱਜ ਹੈਪੀ ਬਰਥਡੇ ਆ, ਇਹਦਾ ਆਪਾਂ ਪੇਜ ਬਣਾਇਆ ਹੋਇਆ, ਘਾਲ ਦਾ ਆਪਣਾ ਪੇਜ ਬਣਾਇਆ ਹੋਇਆ।
Akaal, ਹੈਪੀ ਬਰਥਡੇ ਕਾਲ। ਓਏ ਆ ਆ ਕਰ ਲਓ, ਮਗਰ ਬਹਿ ਜਾ ਦੋ ਜਣੇ।
ਬਾਕੀ ਮੇਰੇ ਜਿੰਨੇ ਭਰਾ ਆ, ਇਹਦੀ ਆਪਾਂ YouTube ਤੇ ਹੁਣ ਵਲੌਗ ਵੀ ਪਾਇਆ ਕਰਾਂਗੇ, ਸ਼ਾਰਟ ਵੀ ਪਾਇਆ ਕਰਾਂਗੇ ਸਾਰੇ ਫਨੀ। ਵਧੀਆ ਮੇਰਾ ਭਰਾ ਗਾਣਾ ਗੁਣੇ ਸਾਰੇ ਵਧੀਆ ਕਰਾਉਂਦਾ।
ਰੋਜੋ ਰੋਜੋ, ਮੈਂ ਆਉਣਾ ਇੱਧਰ।
ਤੇ ਇਹਦੇ ਆਪਾਂ ਤੁਹਾਨੂੰ ਆਈਡੀ ਇੰਸਟਾ ਦੀ ਦੱਸ ਦਿੰਦੇ ਆ, ਕਮਲ ਅੰਡਰਸਕੋਰ ਅੰਡਰਸਕੋਰ ਹੈਗਾ ਵਿੱਚ ਅੰਡਰਸਕੋਰ ਘਾਲ, ਤੇ ਕੀ ਲਿਖਿਆ ਤੇਤੀ,
ਓਏ ਇੱਥੇ ਪੇ ਗਾਂ ਓਏ।
ਹਾਂ, ਅੰਡਰਸਕੋਰ ਘਾਲ ਤੇਰਾਂ ਇਹੀ ਆ ਇਹਦੀ। ਹਾਂ, ਇਹ ਇਹਦੀ ਆਈਡੀ ਆ ਇੰਸਟਾਗ੍ਰਾਮ ਦੀ, ਕਮਲ ਅੰਡਰਸਕੋਰ ਘਾਲ ਤੇਰਾਂ। ਤੇ ਇਹਨੂੰ ਜਾ ਕੇ ਵੱਧ ਤੋਂ ਵੱਧ ਫੋਲੋ ਕਰੋ। ਤੇ ਆਪਣੇ ਕੋਲ ਹੀ ਆ ਇਹ ਸਾਰਾ ਕੰਟਰੋਲ ਪੇਜ ਦਾ।
ਆਓ ਚਲੋ ਤੋਂ ਬਹਿ ਜੀ।
ਤੇ ਬਾਕੀ ਹੁਣ ਤੁਹਾਨੂੰ ਇਦਾਂ ਹੀ ਮਨੋਰੰਜਨ ਵਾਲੀਆਂ ਵੀਡੀਓ ਆਉਂਦੀਆਂ ਰਿਹਾ ਕਰੂਗੀਆਂ ਇੰਸਟਾ ਤੇ ਵੀ ਤੇ YouTube ਤੇ ਵੀ। ਸ਼ਾਰਟ ਬਾਕੀ ਅਸੀਂ ਮਿੰਨੀ ਬਣਾ ਬਣਾ ਕੇ ਪਾਇਆ ਕਰਾਂਗੇ, ਤੇ ਬਾਕੀ ਵੱਡੇ ਵਲੌਗ ਤਾਂ ਆਉਣੇ ਹੀ ਆਉਣੇ ਆ।
ਅੰਨੇ ਹੋ ਗਏ।
ਅੰਨੇ ਹੋ ਗਏ। ਦੱਸ ਦੇ ਡਾਇਲੋਗ ਸੁਣਾ ਦੇ ਮਾੜਾ ਜਿਹਾ।
ਐਵੇਂ ਫੇਰ ਸੁਣਾਵਾਂਗੇ।
ਹਲੇ ਸ਼ਾਮ ਨੂੰ ਸੁਣਾਉਣੇ ਤੁਗੇ। ਚਲੋ ਬਾਕੀ ਹੁਣ ਤੁਰਨ ਲੱਗੇ ਆ, ਪਹੁੰਚ ਕੇ ਕਰਦੇ ਆਂ ਗੱਲਬਾਤ।
ਲੋ ਮੁੰਡਿਓ,
ਵੀ ਮੁੰਡਿਓ ਪਹੁੰਚ ਗਏ ਆਪਾਂ ਮੇਲੇ ਤੇ, ਤੇ ਗੱਡੀ ਗੁੱਡੀ ਲਾ ਕੇ ਹੁਣ ਚੱਲਦੇ ਆਂ ਅੰਦਰ। ਚੱਲ ਵੀ ਗਾਣ ਨਹੀਂ ਲਾ ਦੇ ਗਾਹ ਤੇ ਦੇਖ ਲੈ ਜਗ੍ਹਾ।
ਰੋਜੋ ਬਾਪੂ ਮੜੇ ਕੋ ਕਹਿੰਦਾ ਨਾ ਦੇਖ।
ਲਓ ਜੀ ਮੁੰਡਿਓ, ਬਾਕੀ ਆਪਾਂ ਚੱਲੇ ਆ ਹੁਣ ਗਰਾਊਂਡ ਵੱਲ ਨੂੰ।
ਕਿਸੇ ਨੇ ਘੜੀ ਹੋਈ ਸੀ, ਲਹੂ ਪੀ ਕੇ ਰਹਾਂਗੇ ਦੁਸ਼ਮਣਾਂ ਦਾ, ਐਨੀ ਗੱਲ ਦੀ ਅੜੀ ਤੇ ਅੜੀ ਹੋਈ ਸੀ। ਲੱਖਾਂ ਵੈਰੀਆਂ ਦਾ ਇੱਕੋ ਘੁੱਟ ਕਰ ਗਈ, ਚਾਲਾਂ ਉਹਦੀਆਂ ਕਿਸੇ ਸਹਾਰੀਆਂ ਨਾ। ਜਦੋਂ ਵਿੱਚ ਮੈਦਾਨ ਦੇ ਆਣ ਲਿਸ਼ਕੀ, ਲਿਸ਼ਕਾ ਸੂਰਜ ਭਗਵਾਨ ਨੇ ਵੀ ਮਾਰੀਆਂ ਨਾ। ਸੋਨਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਲੈ ਕੇ ਰੱਬ ਦਾ ਨਾਂ ਸ਼ੁਰੂ ਹੋ ਗਿਆ ਇਹ ਮੁਕਾਬਲਾ।
ਆ ਟਰੈਕਟਰ ਲਈ ਤਾੜੀਆਂ ਮਾਰ ਦਿਓ। ਮੈਂ ਪਹਿਲਾਂ ਦੱਸਿਆ, ਸਿਆਣਾ ਨਾ ਜਾਣਿਓ। ਉਨਾਹਠ ਗਿਆਰਾਂ ਸਫਾਰੀ ਗੱਡੀ, ਬੁਲਟ ਮੋਟਰਸਾਈਕਲ, ਲੰਡੀ ਜੀਪ ਰਹਿੰਦੀ ਦੁਨੀਆ ਤੱਕ ਨਾ ਰਹਿਣਾ। ਆਓ ਤਾੜੀਆਂ ਮਾਰ ਦਿਓ। ਇਹ ਉਨਾਹਠ ਗਿਆਰਾਂ ਦੁਨੀਆ ਦਾ ਮੰਨਿਆ ਪਰਮੰਨਿਆ ਟਰੈਕਟਰ ਹੈ।
ਹੈਲੋ ਹੈਲੋ ਬਾਈ, ਸੈੱਲ ਲੈ ਆਈ, ਸੈੱਲ ਲੈ ਆਈ। ਇਹਦੇ ਸੈੱਲ ਖਤਮ ਹੋ ਗਿਆ, ਭੱਜ ਗਿਆ ਸੈੱਲ ਲੈ ਕੇ।
ਲਾਓ ਸਾਹਮਣੇ ਕਹਿੰਦੇ ਬੰਦਾ ਉਨਾਹਠ ਗਿਆਰਾਂ ਵਾਲਾ ਦੁਨੀਆ ਦਾ ਟਾਪਰ ਟਰੈਕਟਰ ਇਸ ਵੇਲੇ। ਆਓ ਸਾਹਮਣੇ ਕਹਿੰਦੇ ਦੋ ਝੰਡੇ ਹਿੱਲ ਰਹੇ ਆ ਤੇ ਟਰੈਕਟਰ ਕਹਿੰਦੇ ਆਪਣੀ ਚਾਲ ਚੱਲਦਾ। ਆਓ ਸਿਰੇ ਦੇ ਵੱਡੇ ਵੱਡੇ ਨਾਮਣੇ ਵਾਲਿਆਂ ਦੇ ਟਰੈਕਟਰ ਹੈ। ਅੱਜ ਸਮੁੱਚੇ ਨਗਰ ਨੂਰ ਮਹਿਲ ਦੀ ਧਰਤੀ 'ਚ ਪੁੱਜੇ ਆ।
ਬਹੁਤ ਬਹੁਤ ਧੰਨਵਾਦ ਹੈ ਕਰਮਦੀਪ ਜੀ, ਮਾਫੀ ਚਾਹੁੰਦੇ ਆ ਬੰਬੇ ਟੈਂਟ ਹਾਊਸ ਦਾ ਤੇ ਬੰਬੇ ਸਾਊਂਡ ਦਾ ਵੱਡਾ ਧੰਨਵਾਦ ਹੈ, ਵੱਡਾ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਬੰਬੇ ਸਾਊਂਡ, ਜਿਨ੍ਹਾਂ ਦੀ ਬਦੌਲਤ ਸਾਡੀ ਛੋਟੀ ਜਿਹੀ ਆਵਾਜ਼ ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਪੁੱਜੀ ਹੈ, ਤੇ ਇਹਨਾਂ ਦੇ ਟੈਂਟ ਹਾਊਸ ਦਾ ਵੀ ਦਿਲੋਂ ਧੰਨਵਾਦ ਹੈ। ਆਓ ਸਾਹਮਣੇ ਕਹਿੰਦੇ ਭਰਾਵਾਂ ਦੀ ਜਿਗਰੀ ਵੱਡੀ, ਆਓ ਯਾਰੀ ਵੱਡੀ, ਮੁਹੱਬਤ ਵੱਡੀ।
ਓਏ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਤਾੜੀਆਂ, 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 ਖਿੱਚ।
ਤੇ ਸਾਹਮਣੇ ਤਾੜੀਆਂ ਆਓ ਸਾਹਮਣੇ, ਇਹ ਸਾਹਮਣੇ ਉਨਾਹਠ ਗਿਆਰਾਂ ਮੰਜ਼ਿਲ ਵੱਲ ਵਧਦਾ ਮਿਲਿਆ।
ਖਿੱਚ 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 ਖਿੱਚ। ਹਾਲੇ ਤੇ ਸਲੈਂਸਰ ਲਾਲ ਹੋਣੇ ਆ, ਹਾਲੇ ਤੇ ਕਹਿੰਦੇ ਨੂਰ।
ਹੋ ਗਿਆ ਹੀ ਕੰਮ, ਹੋ ਗਿਆ ਹੀ ਕੰਮ। ਗੈਸ ਜਰੀ ਹਰ ਲਈ ਆ, ਹੋ ਗਿਆ ਹੀ ਕੰਮ।
ਲਓ ਜੀ, ਵਿੱਚੇ ਹੀ ਚੱਲਣ ਦੇ। ਬੋਲਣਾ ਕੀ ਆ, ਆ ਦੇਖੀ ਜਾਂਦੀ ਆ ਤਾਂ ਕੀ ਹੁੰਦਾ। ਮਤ ਮਾਰ ਐਵੇਂ ਥੋੜੀ ਕਰੀ ਜਾਈਦਾ, ਆਪਾਂ ਲੋਕਾਂ ਨੂੰ ਦਿਮਾਗ ਖਾਈ ਚੱਲੋ ਐਵੇਂ।
ਮੈਂ ਹਰ ਇੱਕ ਮੇਲੇ 'ਚ ਇੱਕ ਬੇਨਤੀ ਕਰਦਾ ਹੁੰਦਾ ਵੀ ਲਓ ਸਾਹਮਣੇ ਕਹਿੰਦੇ ਵਿਸ਼ਵਕਰਮਾ ਸੱਤ ਪਚਵੰਜਾ ਇਸ ਵੇਲੇ ਟਰੈਕਟਰ ਕਹਿੰਦੇ ਮੰਜ਼ਿਲ ਤੇ ਵੱਲ ਵੱਧਦਾ ਹੋਇਆ ਤੇ ਲੱਗਦਾ ਪਹਿਲੀ ਵਾਰ ਮੇਲਾ ਲਾਇਆ ਸੀ ਵਾਲੇ। ਪਹਿਲਾਂ ਸਾਡਾ ਨਾਮ ਵੱਡਾ ਜਿਹਾ ਮੇਲਾ ਲਾਉਂਦੇ ਆਓ ਸਾਹਮਣੇ ਵਾਲਾ ਟਰੈਕਟਰ ਚਲਾ ਰਿਹਾ। ਇਸ ਤੋਂ ਬਾਅਦ ਨਾਟ ਗਿਆਰਾਂ ਮਾਜਰੀ।
ਲਓ ਜੀ।
ਆਓ ਸਾਹਮਣੇ ਸਵਾਲ ਵੱਡਿਆ ਪਿਆ ਔਰ ਜੰਗਲੇ ਵਾਲੇ ਭੱਜ ਜੰਗਲੇ ਵਾਲੇ ਮੇਰਾ ਵੀ ਨਵਦੀਪ ਤਰੀਕੇ ਚਰਨ ਸਿੰਘ ਗਰੇਵਾਲ ਦੇ ਰਿਸ਼ਤੇਦਾਰ ਉਹਨਾਂ ਨੂੰ ਖੁਸ਼ ਹੋ ਕੇ ਪਹਿਲੇ ਪੰਜ ਰੁਪਏ ਦਾ ਮਾਣ। ਪਹਿਲਾ ਚੱਕਰ, ਪਹਿਲਾ ਚੱਕਰ, ਪਹਿਲਾ ਚੱਕਰ, ਪਹਿਲਾ ਚੱਕਰ, ਪਹਿਲਾ ਚੱਕਰ ਕੰਪਲੀਟ। ਔਰ ਚੱਕਰਾਂ 'ਚ ਪੈ ਗਈ ਦੁਨੀਆ। ਪਹਿਲਾ ਚੱਕਰ ਲੈ ਮੈਂ ਟਿੱਬੇ ਵਾਲਾ, ਜਦੋਂ ਚੱਕਰ ਤੇ ਚੱਕਰ ਆਉਂਦਾ ਨਾ, ਜਿਵੇਂ ਜਿਵੇਂ ਟਰੈਕਟਰ ਘੁੰਮਦਾ ਨਾਲ ਨਾਲ ਬੰਦੇ ਘੁੰਮਦੇ ਤੇ ਨਾਲ ਨਾਲ ਬੋਡੀ ਘੁੰਮਦੀ। ਆਹ ਸਾਹਮਣੇ ਕਹਿੰਦੇ ਟਾਪ ਦੇ ਟਰੈਕਟਰ ਜਿਹੜੇ ਅੱਜ ਨੂਰਮਹਿਲ ਦੀ ਧਰਤੀ ਤੇ ਪੁੱਜੇ ਆ। ਇਸੇ ਤਰ੍ਹਾਂ ਕੱਲ੍ਹ ਨੂੰ ਰੂਪਵਾਨ ਦਾ ਵੱਡਾ ਸ਼ਹੀਦੀ ਲਾਉਣਾ।
ਪਿਛਲੀ ਵਾਰੀ ਵੀ ਆਇਆ ਹੀ ਨਾ ਯਾਰ, ਕੱਲ ਚਲਾਇਆ ਸੀ।
ਬੱਲੇ ਬੱਲੇ ਕਰਾਈਆਂ, ਪਿੱਛੇ ਨਾ ਜਾਓ ਬੱਚਿਓ, ਪਿੱਛੇ ਭੱਜ ਕੇ ਟਰੈਕਟਰ ਨੂੰ ਫੜਨਾ ਜਾਂ ਉੱਤੇ ਚੜਨਾ। ਲਾ ਪਹਿਲਾ ਚੱਕਰ ਪੂਰਾ ਹੋ ਗਿਆ, ਤਾੜੀਆਂ ਮਾਰ ਦਿਓ ਜ਼ੋਰਦਾਰ ਇੰਦਰਜੀਤ ਸਿੰਘ।
ਟ੍ਰੇਨ ਹੀ ਨਾ ਸਾਲੀ ਭੈਣ ਚੋ ਹਨਾ।
ਉਹ ਕਮਾ ਦੇ ਲੱਗਿਆ ਬੈਗ ਵੀ ਗੈਸ ਵਾਲਾ, ਇਹ ਹੌਸਲਾ ਸੋਹਣੀਆਂ ਇਕਾਹਠ ਗਿਆਰਾਂ ਨੂੰ। ਮੈਂ ਪਹਿਲਾਂ ਦੱਸਿਆ ਨਾਟ ਗਿਆਰਾਂ ਟਰੈਕਟਰ ਦੋਨੋਂ ਦੇ ਟਰੈਕਟਰ ਤੱਕ ਕੀ ਕੁਰਬਾਨੀ ਗੱਡੀ ਦਾ ਬ੍ਰੇਕ।
ਹਾਂਜੀ ਮੁੰਡਿਓ, ਕਹਿੰਦੇ ਲੋਕੀ ਪਹੁੰਚ, ਲੋਕੀ ਕਹੀ ਜਾਂਦੇ ਆ, ਪਹੁੰਚ ਗਏ ਖੂਹ ਤੇ। ਤੇ ਆਪਣੇ ਘਾਲ ਦਾ ਜਿਹਾ ਜਨਮ ਦਿਨ ਸੀਗਾ, ਹੁਣ ਆਪਾਂ ਲੇਟ ਹੋ ਗਏ ਥੋੜਾ ਜਿਹਾ, ਕੇਕ ਲੈ ਕੇ ਆਏ ਆ ਤੇ ਲੱਗੇ ਹੁਣ ਕੇਕ ਕੱਟਣ ਪੂਰੀ ਕਰਾਵਾਂਗੇ। ਯੈਸ ਇੱਥੇ ਨਹੀਂ ਹੋਇਆ, ਖੋਲੋ ਕੇਕ ਰੱਖੋ।
ਰੁਕ ਜਾ, ਉਹਨਾਂ ਨੂੰ ਵੀ ਆ ਲੈਣ ਦੇ।
ਆਹੋ ਖੋਲੋ ਤਾਂ ਸਹੀ ਉਹਨਾਂ ਚਿਰ, ਇੱਥੇ ਨਾ ਰੱਖ, ਪਿਘਲ ਜਾਣਾ ਗੱਡੀ ਗਰਮ ਆ। ਇੱਥੇ ਉਹ ਲੈ ਕੇ ਆ ਟੇਬਲ ਜਿਹਾ।
ਨਹੀਂ ਯਾਰ, ਮੈਂ ਕਹਿੰਦਾ ਗੱਡੀ ਤੇ ਕੱਟ ਲੂੰ।
ਨਹੀਂ ਇੱਥੇ ਮੂਹਰੇ ਰੱਖ ਕੱਢਦੇ, ਗੱਡੀ ਇੱਥੇ ਖੜੀ ਆ।
ਕਾਲ ਟੇਬਲ ਹੈ ਨਹੀਂ ਕੋਈ।
ਲੋ ਵੀ ਮੁੰਡਿਓ, ਕਰੋ ਚੈੱਕ ਕੇਕ। ਬਾਕੀ ਸਾਡੇ ਘਾਲ ਦਾ ਹੈਪੀ ਬਰਥਡੇ ਆ। ਕਾਲ ਇੱਥੇ ਆ ਕੁਰਸੀ ਲਿਆਓ, ਘਾਲ ਬੈ ਕੱਟੂ ਕੇਕ।
ਕਾਲ ਉਹ ਲਿਆ ਕੁਰਸੀ।
ਲੋ ਵੀ ਲੱਗੇ ਆ ਮੋਮਬੱਤੀਆਂ ਬਾਲਣ।
ਮੋਮਬੱਤੀਆਂ, ਮੋਮਬੱਤੀਆਂ।
ਪਿੱਛੋਂ ਬਣਾ ਥੋੜਾ ਜਿਹਾ। ਕਾਲ ਕਰ ਤੇ ਫੜ ਲਾ ਹੱਥ 'ਚ।
ਕਿਉਂ
ਹੈਪੀ ਬਰਥਡੇ ਟੂ you ਕਰਨ ਲੱਗੇ ਆ। ਲਓ ਵੀ ਮੁੰਡਿਓ, ਚਲੋ ਹੈਪੀ ਬਰਥਡੇ ਟੂ you.
ਡਰਾਤਾ ਸੀ
ਕਾਲ ਪਹਿਲਾਂ ਮੋਮਬੱਤੀਆਂ ਬੁਝਾ ਦੇ, ਫੂਕਣਾ। ਹਾਂ ਬਸ ਚੱਲ ਕੱਟ ਦੇ ਹੁਣ। Happy birthday.
Happy birthday to you Kaal, happy birthday.
ਲਿਆ
ਇਹਨੂੰ ਖਵਾ
ਚਮਚਾ ਚਮਚਾ ਲੈ ਕੇ ਆਇਆ ਓਏ।
ਦੇਖ ਲੈ, ਜਨਾਨੀਆਂ ਨੂੰ ਹੁੰਦਾ ਦੇ ਵਾਹ ਯਾਰ ਕਾਲ ਨੂੰ।
ਆ ਮੋਮਬੱਤੀਆਂ ਕਰ ਦੋ ਕਾਲ ਨੂੰ। ਲਓ ਵੀ ਹੈਪੀ ਬਰਥਡੇ ਟੂ you ਹੋ ਗਿਆ ਕਾਲ ਦਾ। ਲੈ ਫੜ, ਖਾਓ ਸਾਰਿਆਂ ਨੇ। ਆ ਲੈ ਫੜ, ਬਣਾ ਬੰਬ ਨਾ ਚੱਲ ਪਵੇ।
ਲੈ ਕਾਲ
ਸਹੀ ਬਣਦਾ ਨਾ? ਓਕੇ ਆ ਬਲੌਗ।
ਆ ਜਾ ਬਾਈ, ਖਵਾ।
ਸਾਡੇ ਘਾਲ ਦੇ ਯਾਰ ਵੀ ਆਏ ਆ, ਦੇਖੋ ਚੈੱਕ ਕਰੋ।
ਓਏ ਓਏ, ਅੰਧੇ ਹੋ ਗਏ।
ਇਹ ਪਿਆਰ ਬਹੁਤ ਇਹਨਾਂ ਦਾ, ਪਿਆਰ ਅੰਨੇ ਹੋ ਗਏ।
ਚੱਲ ਚੱਲ।
ਉਹ ਦੇਖੋ ਡੋਮੂ, ਤੂੰ ਵੀ ਕਟਾਉਣਾ ਕੇਕ ਨਾਲ? ਹਾਂ, ਡੋਮੂ ਵੀ ਆਇਆ ਕੇਕ ਕਟਾਉਣ। ਘਾਲ ਦਾ ਯਾਰ ਆ ਪੱਕਾ। ਉਹ ਦੇਖੋ ਬੈਠਾ ਝੋਟਾ ਸਾਡਾ। ਬਾਕੀ ਉਹਦੇ ਉਹ ਜੇ ਪੁੱਤ ਗਏ ਨਾ ਖੱਤਿਆਂ ਨੂੰ ਤਾਂ ਪੈਣੀਆਂ ਬਹੁਤ ਆ, ਇੱਥੇ ਰਹੋ, ਤੁਹਾਨੂੰ ਦੱਸਤਾ।
ਸਹੀ ਨਹੀਂ ਆਈ ਫੋਟੋ, ਫੋਟੋ ਨਹੀਂ ਸਹੀ ਆਈ ਤੇਰੀ।
ਬਸ ਰਹਿਣ। ਭਰਾਵਾ ਇੱਧਰ ਆਈ।
ਦੁਬਾਰਾ ਫੋਨ ਤਾਂ ਨਹੀਂ ਵੱਜਦਾ ਖਰਾਬ ਫੋਟੋ ਵੀ।
ਬਾਗੜੀ ਜੀ ਵੱਲੋਂ ਕੇਕ ਖਵਾਇਆ ਗਿਆ ਜੀ ਹੁਣ।
ਓਏ।
ਹਾਂਜੀ ਮੁੰਡਿਓ, ਕਹਿੰਦੇ ਬਾਕੀ ਹੁਣ ਪਹੁੰਚੇ ਆਪਾਂ ਘਰੇ ਤੇ ਭੰਗੜਾ ਭੁੰਗੜਾ ਪਾ ਕੇ ਹੈਪੀ ਬਰਥਡੇ ਮਨਾ ਕੇ ਹੁਣ ਲੱਗੇ ਆ ਪੈਣ। ਤੇ ਅੱਜ ਦਾ ਵਲੋਗ ਕਰਦੇ ਹਾਂ ਇੱਥੇ ਐਂਡ।
ਨਹੀਂ
ਮਿਲਦੇ ਹਾਂ ਆਪਾਂ ਅਗਲੇ ਵਲੋਗ ਦੇ ਵਿੱਚ। ਕਰੋ ਇੰਜੋਏ, ਲਾਈਕ ਐਂਡ ਸਬਸਕ੍ਰਾਈਬ।
ਹਾਂ, ਨਾ ਹਾਈ ਐਂਡ ਵਾਲਿਆਂ ਨੂੰ ਆ ਜਾਂਦੇ, ਹਾਈ ਐਂਡ
ਤੁਹਾਡਾ ਸਾਥ ਚਾਹੀਦਾ ਆਪਾਂ ਨੂੰ ਇਦਾਂ ਹੀ ਬਸ ਮੇਰਾ ਭਰਾ, ਠੋਕ ਕੇ ਰੱਖੋ ਕੰਮ ਖਿੱਚ ਕੇ।
ਲੱਗ ਜਾਣੀ ਤੂੰ ਦੇਖਦੀ।